ਬਾਈ, ਸੱਪਾਂ ਨੂੰ ਵੀ ਸ਼ਰਮ ਆ ਗਈ ਜਦੋਂ ਉਹਨਾਂ ਨੂੰ ਮੈਂ ਕੁਝ ਕੁ ਬੰਦਿਆਂ ਦੇ ਕਾਰਨਾਮੇ ਦੱਸੇ।
ਸੱਪ ਐਵੇਂ ਬਦਨਾਮ ਡੰਗ ਬੰਦੇ ਮਾਰਦੇ ਆ ਵੀਰੇ, ਸੱਪ ਬਦਨਾਮ ਡੰਗ ਬੰਦੇ ਮਾਰਦੇ ਆ, ਸੱਪ ਉੱਤੇ ਹੀ ਬਦਨਾਮ।
ਅੱਜ ਦੀ ਹਕੀਕਤ ਆ ਬਾਈ, ਗਰੀਬੀ ਮਰਦ ਨੂੰ ਨੰਗਾ ਕਰ ਦਿੰਦੀ ਆ, ਅਮੀਰੀ ਔਰਤ ਨੂੰ।
ਕੁੱਤੀ ਚੀਜ਼ ਆ ਗਰੀਬੀ ਵੀਰਿਆ, ਫੋਨ ਬਿਜ਼ੀ ਕਰਕੇ ਕਰੀਬੀ ਵੀਰਿਆ, ਖਾਲੀ ਬਟੂਏ ਚ ਨੀ ਮਸ਼ਹੂਰ।
ਸਾਹ ਜੀ, ਗੱਲਾਂ ਸੱਚੀਆਂ ਨੇ, ਕੌੜੀਆਂ ਤਾਂ ਲੱਗਣਗੀਆਂ। ਵੀਡੀਓ ਸ਼ੇਅਰ ਕਰ ਦਿਓ। ਕਹਿੰਦਾ ਜਦੋਂ ਦਾ ਵਿਆਹਾਂ ਦੇ ਵਿੱਚ ਮਰਦ ਤੇ ਘੋੜੇ ਨੱਚਣ ਲੱਗ ਗਏ ਨਾ, ਉਦੋਂ ਦੀਆਂ ਨਸਲਾਂ ਨਾ ਮੁਜਰਾ ਕਰਨ ਵਾਲੀਆਂ ਪੈਦਾ ਹੋਣ ਲੱਗ ਗਈਆਂ। ਬਾਈ, ਸਾਰੇ ਕਹਿੰਦੇ ਦੁਬਾਰਾ ਕਰ ਲਾ ਮੁਹੱਬਤ, ਪਰ ਦੂਜੀ ਵਾਰੀ ਬਾਰਿਸ਼ ਆਉਣ ਤੇ ਕਦੇ ਮਿੱਟੀ ਮਹਿਕਦੀ ਨਹੀਂ ਹੁੰਦੀ। ਛੋਟੇ ਬਾਈ, ਜਿਹੜੀ ਚੀਜ਼ ਵਿਕਦੀ ਹੋਵੇ ਨਾ, ਉਹਦਾ ਮੁੱਲ ਲਾਈਦਾ ਹੈ, ਕਦੇ ਦਿਲ ਨਹੀਂ ਦੇਈਦਾ। ਸਮਝਿਆ ਗੱਲ? ਕਿੰਨੀਆਂ ਹੀ ਕੌਲੀਆਂ ਭਰ ਭਰ ਖਾਈ ਜਾ, ਦਿਲ ਦੇ ਹੌਲਿਆਂ ਨੂੰ ਪੰਜੀਰੀ ਤਕੜਾ ਨਹੀਂ ਕਰਦੀ।
ਤੀਰ ਵੀ ਚਲਾਉਣੇ ਆਉਣੇ ਚਾਹੀਦੇ, ਸਦਾ ਲੱਗਦੇ ਨਾ ਤੁੱਕੇ ਬੱਲਿਆ।
ਇਹ ਕਲਯੁੱਗ ਆ ਸੱਜਣਾ, ਇੱਥੇ ਕੰਮ ਕਾਲੇ ਤੇ ਸਟੇਟਸ ਭਗਵਾਨ ਦੇ ਲੱਗਦੇ ਆ।
ਘਰੇ ਪਿਓ ਮਰੇ ਭੁੱਖਾ, ਬਾਹਰ ਵੰਡਦੇ ਆ ਦਾਨ, ਐਦਾਂ ਨਹੀਂ ਉਹ ਕਦੇ ਖੁਸ਼ ਹੁੰਦਾ ਭਗਵਾਨ। ਦਿਲ ਕਿਸੇ ਦਾ ਦੁਖਾ ਕੇ ਆਪ ਭਾਲਦੇ ਉਹ ਖੁਸ਼ੀ, ਇਹ ਦੁਨੀਆ ਆ।
ਹੋਰ ਬਈ, ਕੀ ਹਾਲ ਨੇ? ਕਿਵੇਂ ਉਦਾਸ ਜਿਹਾ ਬੈਠਾ ਹੈ? ਕਿਹਨੂੰ ਚੇਤੇ ਕਰੀ ਜਾਂਦਾ?
ਕੀ ਪੁੱਛਦੇ ਆ ਕਾਰਨ ਅੱਖੀਓਂ ਵਗਦੇ ਪਾਣੀ ਦਾ, ਮੈਂ ਹੀ ਹਾਂ ਇੱਕ ਪਾਤਰ ਯਾਰੋ ਪ੍ਰੇਮ ਕਹਾਣੀ ਦਾ। ਟਾਹਣੀਓਂ ਟੁੱਟੇ ਫੁੱਲ ਆਖਿਰ ਮੁਰਝਾ ਹੀ ਜਾਂਦੇ ਨੇ, ਕੱਲੇ ਬੈਠੇ ਸੱਜਣ ਚੇਤੇ ਆਈ ਜਾਂਦੇ ਨੇ।
ਤੇ ਨੀ ਤਾਂ ਥੋੜੇ ਪੱਲੇ ਪੈਣਗੇ, ਪਿਆਰ ਵਿੱਚੋਂ ਹੋਰ ਕੀ ਮਿਲੂ?
ਛੋਟੇ ਬਾਈ, ਜਿਹੜੀ ਚੀਜ਼ ਵਿਕਦੀ ਹੋਵੇ ਨਾ, ਉਹਦਾ ਮੁੱਲ ਲਾਈਦਾ ਹੈ, ਕਦੇ ਦਿਲ ਨਹੀਂ ਦੇਈਦਾ। ਸਮਝਿਆ ਗੱਲ?